ਹਾਂਜੀ, ਲੋਕ ਗੀਤ ਪ੍ਰੇਮੀਆਂ ਨੂੰ ਅਸੀਂ ਬਹੁਤ ਹੀ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ ਤੇ ਉਹਨਾਂ ਦੇ ਲਈ ਹਰ ਰੋਜ਼ ਵਕਤ ਚੋਂ ਵਕਤ ਕੱਢ ਕੇ ਕੋਈ ਨਾ ਕੋਈ ਲੋਕ ਗੀਤ ਲੈ ਕੇ ਆ ਜਾਂਦੇ ਹਾਂ। ਤੇ ਅੱਜ ਫੇਰ ਅਸੀਂ ਇੱਕ ਬੜੀ ਸੋਹਣੀ ਲੋਕ ਗੀਤਾਂ ਦੀ ਵੰਨਗੀ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਵੱਖਰੀ ਜਿਹੀ ਵੰਨਗੀ ਨੂੰ ਪਸੰਦ ਕਰੋਗੇ ਤੇ ਅੱਜ ਆਪਾਂ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਦਾਣੇ ਭੁੰਨ ਦੇ ਚੌਰਾਂ ਦੀ ਏ ਟੀਰੀ ਰੀ ਰੀ ਰੀ, ਦਾਣੇ ਭੁੰਨ ਦੇ ਚੌਰਾਂ ਦੀ ਏ ਸ਼ਾਰਾ ਰਾ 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 ਰਾ। ਦਾਣੇ ਭੁੰਨ ਦੇ ਚੌਰਾਂ ਦੀ ਏ ਕੁੜੀਏ ਨੀ ਬੰਬੂ ਘਾਟ ਲੰਘ ਜਾਊਗਾ। ਵਾਰੀ ਆਊ ਤਾਂ ਪੁਨਾ ਲਈ ਟੀਰੀ ਰੀ ਰੀ ਰੀ, ਵਾਰੀ ਆਊ ਤਾਂ ਪੁਨਾ ਲਈ ਸ਼ਾਰਾ ਰਾ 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 ਰਾ। ਵਾਰੀ ਆਊ ਤਾਂ ਪੁਨਾ ਲਈ ਦਾਣੇ ਨੀ ਲੰਘਦੇ ਨੂੰ ਲੰਘ ਜਾਣ ਦੇ। ਹੱਥ ਕੰਘੀ ਝੋਲੀ ਦੇ ਵਿੱਚ ਟੀਰੀ ਰੀ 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 ਰੀ, ਹੱਥ ਕੰਘੀ ਝੋਲੀ ਦੇ ਵਿੱਚ ਸ਼ਾਰਾ ਰਾ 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 ਰਾ। ਹੱਥ ਕੰਘੀ ਝੋਲੀ ਚ ਪਰਾਂਦਾ ਨਾਈਆਂ ਦਾ ਘਰ ਪੁੱਛਦੀ ਫਿਰੇ। ਗੁੱਤ ਗੁੰਦ ਦੇ ਬਲੱਲੀਏ ਸ਼ਾਰੀ ਰੀ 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 ਰੀ, ਗੁੱਤ ਗੁੰਦ ਦੇ ਬਲੱਲੀਏ ਸ਼ਾਰਾ ਰਾ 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 ਰਾ। ਗੁੱਤ ਗੁੰਦ ਦੇ ਬਲੱਲੀਏ ਮੇਰੀ ਨੀ ਉੱਤੇ ਪਾ ਦੇ ਡਾਕ ਬੰਗਲਾ। ਸਾਨੂੰ ਡਾਕ ਬੰਗਲਾ ਨਾ ਟੀਰੀ ਰੀ ਰੀ, ਸਾਨੂੰ ਡਾਕ ਬੰਗਲਾ ਨਾ ਸ਼ਾਰਾ ਰਾ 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 ਰਾ। ਸਾਨੂੰ ਡਾਕ ਬੰਗਲਾ ਨਾ ਆਵੇ ਨੀ ਉੱਤੇ ਪਾ ਦੂੰ ਫੁੱਲ ਝੜੀਆਂ। ਗੋਰੇ ਰੰਗ ਤੇ ਦੁਪੱਟਾ ਕਿਹੜਾ ਟੀਰੀ ਰੀ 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 ਰੀ, ਗੋਰੇ ਰੰਗ ਤੇ ਦੁਪੱਟਾ ਕਿਹੜਾ ਸ਼ਾਰਾ ਰਾ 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 ਰਾ। ਗੋਰੇ ਰੰਗ ਤੇ ਦੁਪੱਟਾ ਕਿਹੜਾ ਸਜਦਾ ਨੀ ਕੁੜੀਆਂ ਨੂੰ ਪੁੱਛਦੀ ਫਿਰੇ। ਗੋਰੇ ਰੰਗ ਤੇ ਦੁਪੱਟਾ ਕਾਲਾ ਟੀਰੀ ਰੀ ਰੀ ਰੀ, ਗੋਰੇ ਰੰਗ ਤੇ ਦੁਪੱਟਾ ਕਾਲਾ ਸ਼ਾਰਾ ਰਾ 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 ਰਾ। ਗੋਰੇ ਰੰਗ ਤੇ ਦੁਪੱਟਾ ਕਾਲਾ ਸਜਦਾ ਨੀ ਕੁੜੀਆਂ ਨੇ ਸੱਚ ਦੱਸਿਆ।
ਸੌਰੀ ਆ ਗਿਆ ਸਰੋਂ ਦਾ ਫੁੱਲ ਟੀਰੀ ਰੀ ਰੀ ਰੀ, ਸੌਰੀ ਆ ਗਿਆ ਸਰੋਂ ਦਾ ਫੁੱਲ ਸ਼ਾਰਾ ਰਾ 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 ਰਾ। ਸੌਰੀ ਆ ਗਿਆ ਸਰੋਂ ਦਾ ਫੁੱਲ ਬਣ ਕੇ ਵੇ ਮਾਪਿਆਂ ਨੇ ਨਹੀਂਓ ਤੋਰਨੀ। ਤੈਨੂੰ ਸਈਆਂ ਮਿਲਣ ਨਾ ਟੀਰੀ ਰੀ ਰੀ ਰੀ, ਤੈਨੂੰ ਸਈਆਂ ਮਿਲਣ ਨਾ ਸ਼ਾਰਾ ਰਾ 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 ਰਾ। ਤੈਨੂੰ ਸਈਆਂ ਮਿਲਣ ਨਾ ਆਈਆਂ ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ। ਲੈ ਜਾ ਗੱਡੀ ਮੋੜ ਕੇ ਟੀਰੀ ਰੀ ਰੀ, ਲੈ ਜਾ ਗੱਡੀ ਮੋੜ ਕੇ ਸ਼ਾਰਾ ਰਾ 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 ਰਾ। ਲੈ ਜਾ ਗੱਡੀ ਮੋੜ ਕੇ ਖਾਲੀ ਵੇ ਵਿੱਚ ਲੈ ਜਾ ਇੱਟ ਰੱਖ ਕੇ। ਇੱਟ ਮਾਂ ਦੇ ਮੱਥੇ ਵਿੱਚ ਟੀਰੀ ਰੀ ਰੀ ਰੀ, ਇੱਟ ਮਾਂ ਦੇ ਮੱਥੇ ਦੇ ਵਿੱਚ ਸ਼ਾਰਾ ਰਾ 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 ਰਾ। ਇੱਟ ਮਾਂ ਦੇ ਮੱਥੇ ਦੇ ਵਿੱਚ ਮਾਰੀ ਨੀ ਖਾ ਲੈ ਮਾਏ ਨੂੰ ਦੀਆਂ ਪੱਕੀਆਂ। ਦਾਣੇ ਭੁੰਨ ਦੇ ਚਰਾਂ ਦੀ ਏ ਟੀਰੀ ਰੀ ਰੀ, ਦਾਣੇ ਭੁੰਨ ਦੇ ਚਰਾਂ ਦੀ ਏ ਸ਼ਾਰਾ ਰਾ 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 ਰਾ। ਦਾਣੇ ਭੁੰਨ ਦੇ ਚਰਾਂ ਦੀ ਏ ਕੁੜੀਏ ਨੀ ਬੰਬੂ ਕਾਟ ਲੰਘ ਜਾਏਗਾ।